ਪ੍ਰੈਕਟੀਕਲ ਇੱਦਾਂ ਹੋਇਆ ਵੀ ਕੋਈ ਬੇਟੀ ਸੀਗੇ ਤੇ ਉਹਨਾਂ ਨੇ ਮੂਲ ਮੰਤਰ ਲਿਆ, ਪੜ੍ਹਦੀ ਸੀ ਤੇ ਉਹਨੂੰ ਰਾਤ ਨੂੰ ਦਰਸ਼ਨ ਹੋਏ। ਤੇ ਇੱਧਰ ਅਸੀਂ, ਉੱਧਰ ਰਾਤ ਸੀ ਤੇ ਇੱਧਰ ਦਿਨ ਸੀ, ਇੰਡੀਆ 'ਚ ਰਾਤ ਸੀ, ਇੱਧਰ ਦਿਨ ਸੀ। ਤਾਂ ਮੈਨੂੰ ਕਹਿੰਦੀ ਵੀ ਤੁਹਾਡੇ ਦਰਸ਼ਨ ਹੋਏ ਤੇ ਮੈਨੂੰ ਆਹ ਕਹਿ ਕੇ ਗਏ, ਸੋ ਸ਼ਬਦ ਉਹਨੂੰ ਕਿਹਾ ਵੀ ਤੂੰ ਆਹ ਸ਼ਬਦ ਜਪ, ਤੇਰੇ ਕਾਰਜ ਹੋ ਜਾਣਗੇ, ਮੂਲ ਮੰਤਰ ਜਪਿਆ ਕਰ, ਇੰਨਾ ਚਿਰ ਤੇਰੇ ਕਾਰਜ ਹੋ ਜਾਣਗੇ। ਮੈਨੂੰ ਕਹਿੰਦੀ ਵੀ ਤੁਹਾਡੇ ਦਰਸ਼ਨ ਹੋਏ ਬੜੇ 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 ਸੋਹਣੇ ਚੋਲੇ ਦੇ ਵਿੱਚ, ਬੜਾ ਸੋਹਣਾ ਮਤਲਬ ਤੁਹਾਡਾ ਚਿਹਰਾ ਸੀ, ਤੁਸੀਂ ਬਹੁਤ ਹੀ ਸੋਹਣੇ ਲੱਗਦੇ ਹੋ ਉਸ ਸਮੇਂ। ਮੈਂ ਕਿਹਾ ਅੱਛਾ, ਮੇਰੇ ਦਰਸ਼ਨ ਹੋਏ। ਤੇ ਮੈਂ ਕਿਹਾ ਮੈਂ ਤੇ ਇੱਥੇ ਉੱਧਰ ਪਤਾ ਨਹੀਂ ਕੋਈ ਘਾਹ ਵੱਢਦਾ ਹੋਊ ਜਾਂ ਕੀ ਕਰਦਾ ਉਹ, ਦਿਨ ਸੀ ਇੱਧਰ। ਤੇ ਮੈਂ ਕਿਹਾ ਮੇਰੇ ਦਰਸ਼ਨ ਕਿੱਦਾਂ ਹੋ ਗਏ, ਆਹ ਸਰੀਰ ਕਿੱਦਾਂ ਉੱਥੇ ਜਾ ਸਕਦਾ? ਕਹਿੰਦੀ ਮੈਨੂੰ ਨਹੀਂ ਪਤਾ। ਆਇਆ, ਮੈਂ ਕਿਹਾ ਦੱਸਾਂ ਤੈਨੂੰ। ਮੈਂ ਕਿਹਾ ਗੁਰੂ ਨਾਨਕ ਜਿਹੜੇ ਜਿਸ ਜਨ ਦੀ ਉਸਤਤ ਕਰਾਉਣਾ ਚਾਹਵੇ ਨਾ, ਉਹ ਆ- ਉਹਦਾ ਰੂਪ ਬਣ ਕੇ ਦਰਸ਼ਨ ਦੇ ਦਿੰਦਾ। ਇਹ ਗੱਲ ਸਹੀ ਹੈ ਕਿ ਅੰਡਰਸਟੈਂਡ ਕਰਕੇ ਨਾ ਗੱਲ ਆ ਆਈ ਉਹਦੇ ਅੱਗੇ ਦੀ ਇੰਨੇ ਚਿਰ ਚ ਕਰਾ ਦੂ ਕਿਸੇ ਦੀ ਉਸਤਤ।
ਬਿਲਕੁਲ, ਬਿਲਕੁਲ, ਬਿਲਕੁਲ ਸਰ। ਆਪੀ।